Chandigarh ਦੇ ਵਿੱਚ ਡੀਪੀਆਈ ਅਤੇ Punjab ਸਕੂਲ ਸਿੱਖਿਆ ਬੋਰਡ ਦੇ ਗੇਟਾਂ ਉੱਤੇ ਅਧਿਆਪਕ ਡਟੇ ਹੋਏ ਸਨ, ਜੋ ਕਿ ਹੁਣ ਹਟ ਗਏ ਨੇ, ਜਿਨ੍ਹਾਂ ਵੱਲੋਂ ਆਪਣਾ ਧਰਨਾ ਜਿਹੜਾ ਏ ਉਹ ਸਮਾਪਤ ਕਰ ਦਿੱਤਾ ਗਿਆ ਏ। ਤੇ ਅਧਿਆਪਕ ਤੁਹਾਨੂੰ ਦੱਸ ਦਈਏ ਕਿ ਇੱਥੇ ਧਰਨਾ ਦੇ ਕੇ ਬੈਠੇ ਹੋਏ ਸਨ, ਜਿਨ੍ਹਾਂ ਵੱਲੋਂ ਲਗਾਤਾਰ ਆਪਣੀਆਂ ਮੰਗਾਂ ਰੱਖੀਆਂ ਜਾ ਰਹੀਆਂ ਸੀ। ਫਿਲਹਾਲ ਦੇ ਲਈ ਧਰਨਾ ਜਿਹੜਾ ਏ ਉਹ ਚੁੱਕ ਲਿਆ ਗਿਆ ਹੈ। Chandigarh ਦੇ ਵਿੱਚ ਡੀਪੀਆਈ ਅਤੇ Punjab ਸਕੂਲ ਸਿੱਖਿਆ ਬੋਰਡ ਦੇ ਗੇਟਾਂ ਉੱਤੇ ਅਧਿਆਪਕ ਡਟੇ ਹੋਏ ਸਨ, ਜੋ ਕਿ ਹੁਣ ਹਟ ਗਏ ਨੇ, ਜਿਨ੍ਹਾਂ ਵੱਲੋਂ ਆਪਣਾ ਧਰਨਾ ਜਿਹੜਾ ਏ ਉਹ ਸਮਾਪਤ ਕਰ ਦਿੱਤਾ ਗਿਆ ਏ। ਤੇ ਅਧਿਆਪਕ ਤੁਹਾਨੂੰ ਦੱਸ ਦਈਏ ਕਿ ਇੱਥੇ ਧਰਨਾ ਦੇ ਕੇ ਬੈਠੇ ਹੋਏ ਸਨ, ਜਿਨ੍ਹਾਂ ਵੱਲੋਂ ਲਗਾਤਾਰ ਆਪਣੀਆਂ ਮੰਗਾਂ ਰੱਖੀਆਂ ਜਾ ਰਹੀਆਂ ਸੀ। ਫਿਲਹਾਲ ਦੇ ਲਈ ਧਰਨਾ ਜਿਹੜਾ ਏ ਉਹ ਚੁੱਕ ਲਿਆ ਗਿਆ ਹੈ। Chandigarh ਦੇ ਵਿੱਚ ਡੀਪੀਆਈ ਅਤੇ Punjab ਸਕੂਲ ਸਿੱਖਿਆ ਬੋਰਡ ਦੇ ਗੇਟਾਂ ਉੱਤੇ ਅਧਿਆਪਕ ਡਟੇ ਹੋਏ ਸਨ, ਜੋ ਕਿ ਹੁਣ ਹਟ ਗਏ ਨੇ, ਜਿਨ੍ਹਾਂ ਵੱਲੋਂ ਆਪਣਾ ਧਰਨਾ ਜਿਹੜਾ ਏ ਉਹ ਸਮਾਪਤ ਕਰ ਦਿੱਤਾ ਗਿਆ ਏ। ਤੇ ਅਧਿਆਪਕ ਤੁਹਾਨੂੰ ਦੱਸ ਦਈਏ ਕਿ ਇੱਥੇ ਧਰਨਾ ਦੇ ਕੇ ਬੈਠੇ ਹੋਏ ਸਨ, ਜਿਨ੍ਹਾਂ ਵੱਲੋਂ ਲਗਾਤਾਰ ਆਪਣੀਆਂ ਮੰਗਾਂ ਰੱਖੀਆਂ ਜਾ ਰਹੀਆਂ ਸੀ। ਫਿਲਹਾਲ ਦੇ ਲਈ ਧਰਨਾ ਜਿਹੜਾ ਏ ਉਹ ਚੁੱਕ ਲਿਆ ਗਿਆ ਹੈ। Chandigarh ਦੇ ਵਿੱਚ ਡੀਪੀਆਈ ਅਤੇ Punjab ਸਕੂਲ ਸਿੱਖਿਆ ਬੋਰਡ ਦੇ ਗੇਟਾਂ ਉੱਤੇ ਅਧਿਆਪਕ ਡਟੇ ਹੋਏ ਸਨ, ਜੋ ਕਿ ਹੁਣ ਹਟ ਗਏ ਨੇ, ਜਿਨ੍ਹਾਂ ਵੱਲੋਂ ਆਪਣਾ ਧਰਨਾ ਜਿਹੜਾ ਏ ਉਹ ਸਮਾਪਤ ਕਰ ਦਿੱਤਾ ਗਿਆ ਏ। ਤੇ ਅਧਿਆਪਕ ਤੁਹਾਨੂੰ ਦੱਸ ਦਈਏ ਕਿ ਇੱਥੇ ਧਰਨਾ ਦੇ ਕੇ ਬੈਠੇ ਹੋਏ ਸਨ, ਜਿਨ੍ਹਾਂ ਵੱਲੋਂ ਲਗਾਤਾਰ ਆਪਣੀਆਂ ਮੰਗਾਂ ਰੱਖੀਆਂ ਜਾ ਰਹੀਆਂ ਸੀ। ਫਿਲਹਾਲ ਦੇ ਲਈ ਧਰਨਾ ਜਿਹੜਾ ਏ ਉਹ ਚੁੱਕ ਲਿਆ ਗਿਆ ਹੈ। Chandigarh ਦੇ ਵਿੱਚ ਡੀਪੀਆਈ ਅਤੇ Punjab ਸਕੂਲ ਸਿੱਖਿਆ ਬੋਰਡ ਦੇ ਗੇਟਾਂ ਉੱਤੇ ਅਧਿਆਪਕ ਡਟੇ ਹੋਏ ਸਨ, ਜੋ ਕਿ ਹੁਣ ਹਟ ਗਏ ਨੇ, ਜਿਨ੍ਹਾਂ ਵੱਲੋਂ ਆਪਣਾ ਧਰਨਾ ਜਿਹੜਾ ਏ ਉਹ ਸਮਾਪਤ ਕਰ ਦਿੱਤਾ ਗਿਆ ਏ। ਤੇ ਅਧਿਆਪਕ ਤੁਹਾਨੂੰ ਦੱਸ ਦਈਏ ਕਿ ਇੱਥੇ ਧਰਨਾ ਦੇ ਕੇ ਬੈਠੇ ਹੋਏ ਸਨ, ਜਿਨ੍ਹਾਂ ਵੱਲੋਂ ਲਗਾਤਾਰ ਆਪਣੀਆਂ ਮੰਗਾਂ ਰੱਖੀਆਂ ਜਾ ਰਹੀਆਂ ਸੀ। ਫਿਲਹਾਲ ਦੇ ਲਈ ਧਰਨਾ ਜਿਹੜਾ ਏ ਉਹ ਚੁੱਕ ਲਿਆ ਗਿਆ ਹੈ।
ਇਹਨਾਂ ਦੀ ਮੰਗਾਂ ਹੱਲ ਕਰਾਇਆ।
ਅ, ਸਾਡੀ ਮੁੱਖ ਮੰਗ ਸੀਗੀ ਜਿਹੜਾ ਅਠਾਰਾਂ ਅੱਠ ਪੱਚੀ ਦਾ ਇੱਕ ਪੱਤਰ ਸੀਗਾ, ਜਿਹਦੇ ਅਨੁਸਾਰ ਅ, ਵੀ ਸਾਡੇ ਤੇ ਗਲਤ ਇੰਪਲੀਮੈਂਟ ਹੋ ਸਕਦਾ ਸੀ। ਉਹ ਪੰਜਵੇਂ ਪੇ ਸਕੇਲ ਅਨੁਸਾਰ ਰੂਲ ਟੂ ਵੀ ਜਿਹੜਾ ਸਾਡੇ ਤੇ ਲਾਗੂ ਹੋ ਰਿਹਾ ਸੀ। ਅਸੀਂ ਉਹ ਮੁੱਖ ਮੰਗ ਸੀ ਕਿ ਸਾਡਾ ਜਿਹੜਾ ਜਿਵੇਂ ਸਾਡੇ ਪੇ ਫਿਕਸ ਇਸ ਤਰ੍ਹਾਂ ਕੋਰਟ 'ਚ ਜਮ੍ਹਾਂ ਕਰਵਾਈਆਂ, ਉਸ ਅਨੁਸਾਰ ਹੀ ਜਿਹੜੀ ਸਾਡੀ ਸੈਲਰੀ ਬਣਨੀ ਚਾਹੀਦੀ ਆ, ਤਾਂ ਉਹਨੂੰ ਜਿਹੜਾ ਇੰਪਲੀਮੈਂਟ ਕੀਤਾ ਜਾਵੇ, ਜੋ ਬਾਕੀ ਵੀਹ ਜ਼ਿਲ੍ਹਿਆਂ 'ਚ ਹੋਇਆ, ਬਾਕੀ ਇਹ ਪੱਤਰ ਵਾਪਸ ਲਿਆ ਜਾਵੇ। ਇਹਨਾਂ ਨੇ ਆ ਸਾਰੇ ਜ਼ਿਲ੍ਹਾ ਸਿੱਖਿਆ ਅਫਸਰਾਂ ਨੂੰ ਚਿੱਠੀ ਕੱਢਤੀ ਹੈ ਡੀਪੀਆਈ ਨੇ ਮੀਟਿੰਗ ਤੋਂ ਬਾਅਦ ਧਰਨੇ ਦੀ ਵਜ੍ਹਾ ਕਰਕੇ, ਬਈ ਜਿਹੜਾ ਉਹ ਪੱਤਰ ਆ ਉਹਦੇ ਤੇ ਕੋਈ ਵੀ ਕਾਰਵਾਈ ਜਿਹੜੀ ਉਹ ਅਮਲ 'ਚ ਨਹੀਂ ਲਿਆਂਦੀ ਜਾਊਗੀ।
ਤੇ ਹੁਣ ਕੀ ਅਹ, ਸਮਝਦੇ ਹੋ ਕਿ ਜਿਹੜੀਆਂ ਮੰਗਾਂ ਮੰਨੀ ਅਹ, ਮਨਾਉਣ ਵਾਸਤੇ ਤੁਸੀਂ ਇੱਥੇ ਬੈਠੇ ਸੀਗੇ ਉਹ ਮੰਗਾਂ ਦੇ ਉੱਤੇ ਹੁਣ ਪੂਰਾ ਉਤਰਾ?
ਜੀ, ਉਹ ਕਾਫੀ ਹੱਦ ਤੱਕ ਸਾਡੀਆਂ ਮੰਗਾਂ ਜਿਹੜੀਆਂ ਉਹ ਪਹਿਲਾਂ ਹੀ ਤਨਖਾਹਾਂ ਪੈ ਰਹੀਆਂ ਸੀਗੀਆਂ, ਦੋ ਤਿੰਨ ਜ਼ਿਲ੍ਹਿਆਂ ਦੀ ਸਮੱਸਿਆ ਸੀ, ਉਹਨਾਂ ਜ਼ਿਲ੍ਹਿਆਂ ਨੂੰ ਵੇਖ ਕੇ ਪੱਤਰ ਦੇ ਕਰਕੇ ਬਾਕੀ ਜ਼ਿਲ੍ਹਿਆਂ 'ਚ ਵੀ ਸਮੱਸਿਆ ਆਉਣੀ ਸ਼ੁਰੂ ਹੋ ਗਈ ਸੀ। ਹੁਣ ਉਹ ਪੱਤਰ ਤੇ ਜਦੋਂ ਕੋਈ ਕਾਰਵਾਈ ਨਹੀਂ ਹੋਊਗੀ ਤਾਂ ਜਿਵੇਂ ਪਹਿਲਾਂ ਤਨਖਾਹਾਂ ਪੈ ਰਹੀਆਂ ਉਸੇ ਤਰ੍ਹਾਂ ਹੀ ਪੈਂਦੀਆਂ ਰਹਿਣਗੀਆਂ। ਬਾਕੀ ਜੇਕਰ ਕਿਸੇ ਜ਼ਿਲ੍ਹੇ 'ਚ ਕੋਈ ਸਮੱਸਿਆ ਆਊਗੀ ਤਾਂ ਉਹ ਜ਼ਿਲ੍ਹੇ ਲੈਵਲ ਤੇ ਅਸੀਂ ਉਹਨਾਂ ਜ਼ਿਲ੍ਹਾ ਸਿੱਖਿਆ ਅਫਸਰਾਂ ਦਾ ਜਾਂ ਉਹਨਾਂ ਖਜ਼ਾਨਾ ਅਫਸਰਾਂ ਦਾ ਘਿਰਾਓ ਕਰਾਂਗੇ।
ਪਿਛਲੇ ਚੌਵੀ ਦਿਨਾਂ ਤੋਂ ਧਰਨੇ ਤੇ ਬੈਠੇ ਹੋ, ਹੁਣ ਧਰਨਾ ਚੱਕਿਆ।
ਚੰਡੀਗੜ੍ਹ ਦੇ ਵਿੱਚ ਡੀਪੀਆਈ ਅਤੇ Punjab ਸਕੂਲ ਸਿੱਖਿਆ ਬੋਰਡ ਦੇ ਗੇਟਾਂ ਉੱਤੇ ਅਧਿਆਪਕ ਡਟੇ ਹੋਏ ਸਨ, ਜੋ ਕਿ ਹੁਣ ਹਟ ਗਏ ਨੇ, ਜਿਨ੍ਹਾਂ ਵੱਲੋਂ ਆਪਣਾ ਧਰਨਾ ਜਿਹੜਾ ਏ ਉਹ ਸਮਾਪਤ ਕਰ ਦਿੱਤਾ ਗਿਆ ਏ। ਤੇ ਅਧਿਆਪਕ ਤੁਹਾਨੂੰ ਦੱਸ ਦਈਏ ਕਿ ਇੱਥੇ ਧਰਨਾ ਦੇ ਕੇ ਬੈਠੇ ਹੋਏ ਸਨ, ਜਿਨ੍ਹਾਂ ਵੱਲੋਂ ਲਗਾਤਾਰ ਆਪਣੀਆਂ ਮੰਗਾਂ ਰੱਖੀਆਂ ਜਾ ਰਹੀਆਂ ਸੀ। ਫਿਲਹਾਲ ਦੇ ਲਈ ਧਰਨਾ ਜਿਹੜਾ ਏ ਉਹ ਚੁੱਕ ਲਿਆ ਗਿਆ ਹੈ। ਚੰਡੀਗੜ੍ਹ ਦੇ ਵਿੱਚ ਡੀਪੀਆਈ ਅਤੇ Punjab ਸਕੂਲ ਸਿੱਖਿਆ ਬੋਰਡ ਦੇ ਗੇਟਾਂ ਉੱਤੇ ਅਧਿਆਪਕ ਡਟੇ ਹੋਏ ਸਨ, ਜੋ ਕਿ ਹੁਣ ਹਟ ਗਏ ਨੇ, ਜਿਨ੍ਹਾਂ ਵੱਲੋਂ ਆਪਣਾ ਧਰਨਾ ਜਿਹੜਾ ਏ ਉਹ ਸਮਾਪਤ ਕਰ ਦਿੱਤਾ ਗਿਆ ਏ। ਤੇ ਅਧਿਆਪਕ ਤੁਹਾਨੂੰ ਦੱਸ ਦਈਏ ਕਿ ਇੱਥੇ ਧਰਨਾ ਦੇ ਕੇ ਬੈਠੇ ਹੋਏ ਸਨ, ਜਿਨ੍ਹਾਂ ਵੱਲੋਂ ਲਗਾਤਾਰ ਆਪਣੀਆਂ ਮੰਗਾਂ ਰੱਖੀਆਂ ਜਾ ਰਹੀਆਂ ਸੀ। ਫਿਲਹਾਲ ਦੇ ਲਈ ਧਰਨਾ ਜਿਹੜਾ ਏ ਉਹ ਚੁੱਕ ਲਿਆ ਗਿਆ ਹੈ। ਚੰਡੀਗੜ੍ਹ ਦੇ ਵਿੱਚ ਡੀਪੀਆਈ ਅਤੇ Punjab ਸਕੂਲ ਸਿੱਖਿਆ ਬੋਰਡ ਦੇ ਗੇਟਾਂ ਉੱਤੇ ਅਧਿਆਪਕ ਡਟੇ ਹੋਏ ਸਨ, ਜੋ ਕਿ ਹੁਣ ਹਟ ਗਏ ਨੇ, ਜਿਨ੍ਹਾਂ ਵੱਲੋਂ ਆਪਣਾ ਧਰਨਾ ਜਿਹੜਾ ਏ ਉਹ ਸਮਾਪਤ ਕਰ ਦਿੱਤਾ ਗਿਆ ਏ। ਤੇ ਅਧਿਆਪਕ ਤੁਹਾਨੂੰ ਦੱਸ ਦਈਏ ਕਿ ਇੱਥੇ ਧਰਨਾ ਦੇ ਕੇ ਬੈਠੇ ਹੋਏ ਸਨ, ਜਿਨ੍ਹਾਂ ਵੱਲੋਂ ਲਗਾਤਾਰ ਆਪਣੀਆਂ ਮੰਗਾਂ ਰੱਖੀਆਂ ਜਾ ਰਹੀਆਂ ਸੀ। ਫਿਲਹਾਲ ਦੇ ਲਈ ਧਰਨਾ ਜਿਹੜਾ ਏ ਉਹ ਚੁੱਕ ਲਿਆ ਗਿਆ ਹੈ। ਚੰਡੀਗੜ੍ਹ ਦੇ ਵਿੱਚ ਡੀਪੀਆਈ ਅਤੇ Punjab ਸਕੂਲ ਸਿੱਖਿਆ ਬੋਰਡ ਦੇ ਗੇਟਾਂ ਉੱਤੇ ਅਧਿਆਪਕ ਡਟੇ ਹੋਏ ਸਨ, ਜੋ ਕਿ ਹੁਣ ਹਟ ਗਏ ਨੇ, ਜਿਨ੍ਹਾਂ ਵੱਲੋਂ ਆਪਣਾ ਧਰਨਾ ਜਿਹੜਾ ਏ ਉਹ ਸਮਾਪਤ ਕਰ ਦਿੱਤਾ ਗਿਆ ਏ। ਤੇ ਅਧਿਆਪਕ ਤੁਹਾਨੂੰ ਦੱਸ ਦਈਏ ਕਿ ਇੱਥੇ ਧਰਨਾ ਦੇ ਕੇ ਬੈਠੇ ਹੋਏ ਸਨ, ਜਿਨ੍ਹਾਂ ਵੱਲੋਂ ਲਗਾਤਾਰ ਆਪਣੀਆਂ ਮੰਗਾਂ ਰੱਖੀਆਂ ਜਾ ਰਹੀਆਂ ਸੀ। ਫਿਲਹਾਲ ਦੇ ਲਈ ਧਰਨਾ ਜਿਹੜਾ ਏ ਉਹ ਚੁੱਕ ਲਿਆ ਗਿਆ ਹੈ। ਚੰਡੀਗੜ੍ਹ ਦੇ ਵਿੱਚ ਡੀਪੀਆਈ ਅਤੇ Punjab ਸਕੂਲ ਸਿੱਖਿਆ ਬੋਰਡ ਦੇ ਗੇਟਾਂ ਉੱਤੇ ਅਧਿਆਪਕ ਡਟੇ ਹੋਏ ਸਨ, ਜੋ ਕਿ ਹੁਣ ਹਟ ਗਏ ਨੇ, ਜਿਨ੍ਹਾਂ ਵੱਲੋਂ ਆਪਣਾ ਧਰਨਾ ਜਿਹੜਾ ਏ ਉਹ ਸਮਾਪਤ ਕਰ ਦਿੱਤਾ ਗਿਆ ਏ। ਤੇ ਅਧਿਆਪਕ ਤੁਹਾਨੂੰ ਦੱਸ ਦਈਏ ਕਿ ਇੱਥੇ ਧਰਨਾ ਦੇ ਕੇ ਬੈਠੇ ਹੋਏ ਸਨ, ਜਿਨ੍ਹਾਂ ਵੱਲੋਂ ਲਗਾਤਾਰ ਆਪਣੀਆਂ ਮੰਗਾਂ ਰੱਖੀਆਂ ਜਾ ਰਹੀਆਂ ਸੀ। ਫਿਲਹਾਲ ਦੇ ਲਈ ਧਰਨਾ ਜਿਹੜਾ ਏ ਉਹ ਚੁੱਕ ਲਿਆ ਗਿਆ ਹੈ।
ਇਹਨਾਂ ਦੀ ਮੰਗਾਂ ਦਾ ਨਿਪਟਾਰਾ।
ਸਾਡੀ ਮੁੱਖ ਮੰਗ ਸੀਗੀ ਜਿਹੜਾ ਅਠਾਰਾਂ ਅੱਠ ਪੱਚੀ ਦਾ ਇੱਕ ਪੱਤਰ ਸੀਗਾ, ਜਿਹਦੇ ਅਨੁਸਾਰ ਵੀ ਸਾਡੇ ਤੇ ਗਲਤ ਇੰਪਲੀਮੈਂਟ ਹੋ ਸਕਦਾ ਸੀ, ਉਹ ਪੰਜਵੇਂ ਪੇ ਸਕੇਲ ਅਨੁਸਾਰ ਰੂਲ ਟੂ ਬੀ ਜਿਹੜਾ ਸਾਡੇ ਤੇ ਲਾਗੂ ਹੋ ਰਿਹਾ ਸੀ। ਅਸੀਂ ਉਹ ਮੁੱਖ ਮੰਗ ਸੀ ਕਿ ਸਾਡਾ ਜਿਹੜਾ ਜਿਵੇਂ ਸਾਡੇ ਪੇ ਫਿਕਸ ਤਰ੍ਹਾਂ ਕੋਰਟ 'ਚ ਜਮ੍ਹਾਂ ਕਰਵਾਈਆਂ, ਉਸ ਅਨੁਸਾਰ ਹੀ ਜਿਹੜੀ ਸਾਡੀ ਸੈਲਰੀ ਬਣਨੀ ਚਾਹੀਦੀ ਆ, ਤਾਂ ਉਹਨੂੰ ਜਿਹੜਾ ਇੰਪਲੀਮੈਂਟ ਕੀਤਾ ਜਾਵੇ ਜੋ ਬਾਕੀ ਵੀਹ ਜ਼ਿਲ੍ਹਿਆਂ 'ਚ ਹੋਇਆ, ਬਾਕੀ ਇਹ ਪੱਤਰ ਵਾਪਸ ਲਿਆ ਜਾਵੇ। ਇਹਨਾਂ ਨੇ ਆ ਸਾਰੇ ਜ਼ਿਲ੍ਹਾ ਸਿੱਖਿਆ ਅਫਸਰਾਂ ਨੂੰ ਚਿੱਠੀ ਕੱਢਤੀ ਹੈ ਡੀਪੀਆਈ ਨੇ ਮੀਟਿੰਗ ਤੋਂ ਬਾਅਦ ਧਰਨੇ ਦੀ ਵਜ੍ਹਾ ਕਰਕੇ ਬਈ ਜਿਹੜਾ ਉਹ ਪੱਤਰ ਆ ਉਹਦੇ ਤੇ ਕੋਈ ਵੀ ਕਾਰਵਾਈ ਜਿਹੜੀ ਉਹ ਅਮਲ 'ਚ ਨਹੀਂ ਲਿਆਂਦੀ ਜਾਊਗੀ।
ਤੇ ਹੁਣ ਕੀ ਅਹ, ਸਮਝਦੇ ਹੋ ਕਿ ਜਿਹੜੀਆਂ ਮੰਗਾਂ ਮੰਨੀ ਅਹ, ਮਨਾਉਣ ਵਾਸਤੇ ਤੁਸੀਂ ਇੱਥੇ ਬੈਠੇ ਸੀਗੇ, ਉਹ ਮੰਗਾਂ ਦੇ ਉੱਤੇ ਹੁਣ ਪੂਰਾ ਉਤਰਾ?
ਜੀ, ਉਹ ਕਾਫੀ ਹੱਦ ਤੱਕ ਸਾਡੀਆਂ ਮੰਗਾਂ ਜਿਹੜੀਆਂ ਉਹ ਪਹਿਲਾਂ ਹੀ ਤਨਖਾਹਾਂ ਪੈ ਰਹੀਆਂ ਸੀਗੀਆਂ, ਦੋ ਤਿੰਨ ਜ਼ਿਲ੍ਹਿਆਂ ਦੀ ਸਮੱਸਿਆ ਸੀ, ਉਹਨਾਂ ਜ਼ਿਲ੍ਹਿਆਂ ਨੂੰ ਵੇਖ ਕੇ ਪੱਤਰ ਦੇ ਕਰਕੇ ਬਾਕੀ ਜ਼ਿਲ੍ਹਿਆਂ 'ਚ ਵੀ ਸਮੱਸਿਆ ਆਉਣੀ ਸ਼ੁਰੂ ਹੋ ਗਈ ਸੀ। ਹੁਣ ਉਹ ਪੱਤਰ ਤੇ ਜਦੋਂ ਕੋਈ ਕਾਰਵਾਈ ਨਹੀਂ ਹੋਊਗੀ ਤਾਂ ਜਿਵੇਂ ਪਹਿਲਾਂ ਤਨਖਾਹਾਂ ਪੈ ਰਹੀਆਂ ਉਸੇ ਤਰ੍ਹਾਂ ਹੀ ਪੈਂਦੀਆਂ ਰਹਿਣਗੀਆਂ। ਬਾਕੀ ਜੇਕਰ ਕਿਸੇ ਜ਼ਿਲ੍ਹੇ 'ਚ ਕੋਈ ਸਮੱਸਿਆ ਆਊਗੀ ਤਾਂ ਉਹ ਜ਼ਿਲ੍ਹੇ ਲੈਵਲ ਤੇ ਅਸੀਂ ਉਹਨਾਂ ਜ਼ਿਲ੍ਹਾ ਸਿੱਖਿਆ ਅਫਸਰਾਂ ਦਾ ਜਾਂ ਉਹਨਾਂ ਖਜ਼ਾਨਾ ਅਫਸਰਾਂ ਦਾ ਘਿਰਾਓ ਕਰਾਂਗੇ।
ਪਿਛਲੇ ਚੌਵੀ ਦਿਨਾਂ ਤੋਂ ਧਰਨੇ ਤੇ ਬੈਠੇ ਹੋ, ਹੁਣ ਧਰਨਾ ਚੱਕਿਆ।